ਇੱਥੇ ਬਾਹਰ ਅੰਦਰ ਬਾਹਰ ਚੱਲ ਅੰਦਰ ਬਹਿ, ਚੱਲ ਅੰਦਰ ਬਹਿ, ਉੱਥੇ ਬਹਿ ਜਾ, ਪਖੰਡ ਨਾ ਕਰ।
ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਨਿਹੰਗ ਸਿੰਘਾਂ ਦੇ ਵੱਲੋਂ ਕਰਤੀ ਇੱਕ ਨੌਜਵਾਨ ਦੀ ਛਿੱਤਰ ਪਰੇਡ, ਕਿਉਂਕਿ ਜੋ ਦਰਬਾਰ ਸਾਹਿਬ ਨੂੰ ਸੰਗਤ ਆਉਂਦੀ ਆ ਉਹਨਾਂ ਨੂੰ ਰੋਕ ਰੋਕ ਕੇ ਕਿਹਾ ਜਾਂਦਾ ਸੀ ਆਜੋ ਹੋਟਲ ਲੈ ਲਓ, ਆਜੋ ਹੋਟਲ ਲੈ ਲਓ, ਤਾਂ ਉਹ ਰਿਸ਼ਤਾ ਵੀ ਨਹੀਂ ਦੇਖਦੇ ਕਿ ਕੋਈ ਭੈਣ ਭਰਾ ਵੀ ਆਉਂਦਾ ਹੁੰਦਾ, ਕੋਈ ਮਾਂ ਪੁੱਤ ਵੀ ਆਉਂਦਾ ਹੁੰਦਾ। ਜ਼ਰੂਰੀ ਨਹੀਂ ਹੈ ਕਿ ਉਸ ਸਟਰੀਟ ਦੇ ਉੱਤੇ ਜਾਂ ਦਰਬਾਰ ਸਾਹਿਬ ਦੇ ਨੇੜੇ ਜਿਹੜੇ ਲੋਕ ਜਾ ਰਹੇ ਨੇ ਤਾਂ ਉਹ ਇਸ ਤਰੀਕੇ ਦੇ ਹੋਣਗੇ। ਪਰ ਇੱਕ ਨੌਜਵਾਨ ਸੀ, ਆਪਣੀ ਭੈਣ ਦੇ ਨਾਲ ਜਾ ਰਿਹਾ ਸੀ, ਤਾਂ ਉਸ ਦੌਰਾਨ ਹੋਟਲ ਦੇ ਕਰਿੰਦੇ ਨੇ ਕਿਹਾ ਆਜੋ, ਕਹਿੰਦੇ ਜੇ ਹੋਟਲ ਚਾਹੀਦਾ ਤਾਂ ਤੁਸੀਂ ਸਮਝ ਹੀ ਸਕਦੇ ਹੋ, ਸਾਨੂੰ ਸਮਝਾਉਣ ਦੀ ਜ਼ਰੂਰਤ ਨਹੀਂ ਹੈ। ਤਾਂ ਉਸ ਨੌਜਵਾਨ ਦੀ ਸ਼ਿਕਾਇਤ ਨਿਹੰਗ ਸਿੰਘਾਂ ਕੋਲ ਕਰਤੀ ਮੌਕੇ ਦੇ ਉੱਤੇ ਜੋ ਖੜੇ ਸੀ। ਫਿਰ ਉਹਨਾਂ ਦੇ ਵੱਲੋਂ ਉਸ ਨੌਜਵਾਨ ਦੀ ਬੱਦਰੀ ਬਣਾਤੀ, ਉਸ ਦੀ ਛਿੱਤਰ ਪਰੇਡ ਕਰ ਦਿੱਤੀ। ਕਹਿੰਦੇ ਜਿਹਨੂੰ ਲੋੜ ਹੋਵੇਗੀ ਹੋਟਲ ਦੀ ਉਹ ਖੁਦ ਆ ਜਾਏਗਾ, ਸਭ ਨੂੰ ਪੜ੍ਹਨਾ ਲਿਖਣਾ ਆਉਂਦਾ, ਪਰ ਤੁਸੀਂ ਇੱਕ ਭੈਣ ਭਰਾ ਨੂੰ ਜਾਂਦੇ ਹੋਏ ਇਸ ਤਰੀਕੇ ਨਾਲ ਗੁੱਟ ਤੋਂ ਫੜ ਕੇ ਕਹਿੰਦੇ ਹੋ ਆਜੋ ਜੇ ਹੋਟਲ ਚਾਹੀਦਾ, ਤੁਸੀਂ ਧੱਕੇ ਦੇ ਨਾਲ ਅਗਲੇ ਨੂੰ ਕਹਿੰਦੇ ਹੋ, ਪਰ ਜਿਸ ਤੋਂ ਬਾਅਦ ਤੁਸੀਂ ਇਹ ਵੀ ਨਹੀਂ ਸੋਚਦੇ ਕਿ ਇਹ ਥਾਂ ਕਿਹੜੀ ਆ, ਇੱਥੇ ਸੰਗਤ ਆਉਂਦੀ ਆ, ਗੁਰੂ ਘਰ ਦੇ ਵਿੱਚ ਨਤਮਸਤਕ ਹੋਣ ਦੇ ਲਈ ਆਉਂਦੀ। ਛਿੱਤਰ ਪਰੇਡ ਜਿਹੜੀ ਕੀਤੀ ਗਈ ਆ, ਸਬਕ ਖੈਰ ਇਹੋ ਜਿਹੇ ਲੋਕਾਂ ਨੂੰ ਸਿਖਾਉਣਾ ਬਹੁਤ ਜ਼ਰੂਰੀ ਹੈ।
ਕੀ ਆਖਣਾ? ਕੀ ਪੁੱਛਣ ਡਿਆ ਇਹਨੂੰ?
ਬਾਬਾ ਜੀ ਕੰਮ ਕਰਦਾ, ਕੰਮ ਕਰਦਾ, ਕੰਮ ਕਰਦਾ।
ਕਿਹਨੂੰ ਕੀ ਪੁੱਛਣ ਡਿਆ? ਕਿਹਨੂੰ ਕੀ ਪੁੱਛਣ ਡਿਆ?
ਤੂੰ ਸਵਾਰੀ ਹਰ ਇੱਕ ਨੂੰ ਆਦੀ ਕੰਮ।
ਕੌਣ ਆ ਇਹ?
ਨਹੀਂ, ਤੈਨੂੰ ਪਤਾ ਕੌਣ ਆ?
ਕੌਣ ਆ ਇਹ?
ਬਾਬਾ ਜੀ ਗਲਤ ਨਾ
ਉਹ ਭੈਣ ਆ, ਉਹਦਾ ਭਰਾ ਵਾ, ਉਹਦਾ ਪਿਓ ਵਾ, ਉਹਦਾ ਪੋਤੀ ਆ। ਤੂੰ ਉਹਨੂੰ ਰੂਮ ਪੁੱਛਣ ਡਿਆ ਸੰਗਤ ਲੰਘਦੀ ਨੂੰ, ਦੱਸਦਾ ਨਹੀਂ ਕੀ ਆ? ਕਿਉਂ ਕਿੱਥੇ ਖਲੋਤੇ ਤੁਸੀਂ? ਆ ਕੀ ਏਰੀਆ? ਕੌਣ ਆ? ਆ ਕੌਣ ਆ? ਕਿੱਥੇ ਜਾਣ ਡੇ ਆ? ਦਰਬਾਰ ਸਾਹਿਬ ਧੰਦਾ ਕਰਨ ਡੇ ਤੁਸੀਂ ਇੱਥੇ? ਧੰਦੇ ਧੰਦੇ ਵਾਲੇ ਆ ਤੇ ਫੈਮਿਲੀ ਪੁੱਛਣ ਉਹਨੂੰ।
ਫੈਮਿਲੀ ਰੂਮ ਨੂੰ ਆਈ।
ਨਹੀਂ, ਫੈਮਿਲੀ ਰੂਮ ਆ ਤੇ ਫੈਮਿਲੀ ਵਾਲਿਆਂ ਨੂੰ ਆਪੇ ਨਜ਼ਰ ਆਊਗੀ।
ਜੇ ਉਹਨੂੰ ਲੋੜ ਹੋਊਗੀ ਰੂਮ ਦੀ, ਹੋਟਲ ਦੇਖਦੇ ਨਾ ਉਹਨੂੰ, ਉਹ ਜਾਊ ਨਾ ਹੋਟਲ 'ਚ ਆਪਣੇ ਆਪ। ਤੁਸੀਂ ਕੁੱਟੋ ਫੜ ਫੜ ਕੇ ਹੋਟਲ ਹੀ ਖਾਂਦਾ ਉਹਨਾਂ ਨੂੰ। ਇੱਥੇ ਰਹਿਣਾ ਜਾਈ ਨਾ ਕਿਤੇ ਬੰਦੇ ਨੂੰ ਦੱਸਦਾ ਮੈਂ।
ਤੁਸੀਂ
ਇੱਥੇ ਬਾਹਰ ਅੰਦਰ ਬਾਹਰ ਚੱਲ ਅੰਦਰ ਬਹਿ, ਚੱਲ ਅੰਦਰ ਬਹਿ, ਉੱਥੇ ਬਹਿ ਜਾ, ਪਖੰਡ ਨਾ ਕਰ। ਕੀ ਆਖਣਾ? ਕੀ ਪੁੱਛਣ ਡਿਆ ਇਹਨੂੰ?
ਬਾਬਾ ਜੀ ਕੰਮ ਕਰਦਾ, ਕੰਮ ਕਰਦਾ, ਕੰਮ ਕਰਦਾ।
ਕਿਹਨੂੰ ਕੀ ਪੁੱਛਣ ਡਿਆ? ਕਿਹਨੂੰ ਕੀ ਪੁੱਛਣ ਡਿਆ?
ਤੂੰ ਸਵਾਰੀ ਹਰ ਇੱਕ ਨੂੰ ਆਦੀ
ਕੌਣ ਆ ਇਹ?
ਨਹੀਂ, ਤੈਨੂੰ ਪਤਾ ਕੌਣ ਆ?
ਕੌਣ ਆ ਇਹ?
ਬਾਬਾ ਜੀ ਗਲਤ ਨਾ
ਉਹ ਭੈਣ ਆ, ਉਹਦਾ ਭਰਾ ਵਾ, ਉਹਦਾ ਪਿਓ ਵਾ, ਉਹਦਾ ਪੋਤੀ ਆ। ਤੂੰ ਉਹਨੂੰ ਰੂਮ ਪੁੱਛਣ ਡਿਆ ਸੰਗਤ ਲੰਘਦੀ ਨੂੰ, ਦੱਸਦਾ ਨਹੀਂ ਕੀ ਆ? ਕਿਉਂ ਕਿੱਥੇ ਖਲੋਤੇ ਤੁਸੀਂ? ਆ ਕੀ ਏਰੀਆ? ਕੌਣ ਆ? ਆ ਕੌਣ ਆ? ਕਿੱਥੇ ਜਾਣ ਡੇ ਆ? ਦਰਬਾਰ ਸਾਹਿਬ ਧੰਦਾ ਕਰਨ ਡੇ ਤੁਸੀਂ ਇੱਥੇ? ਧੰਦੇ ਧੰਦੇ ਵਾਲੇ ਆ ਤੇ ਫੈਮਿਲੀ ਪੁੱਛਣ ਉਹਨੂੰ।
ਫੈਮਿਲੀ ਰੂਮ ਨੂੰ ਆਈ।
ਨਹੀਂ, ਫੈਮਿਲੀ ਰੂਮ ਆ ਤੇ ਫੈਮਿਲੀ ਵਾਲਿਆਂ ਨੂੰ ਆਪੇ ਨਜ਼ਰ ਆਊਗੀ।
ਜੇ ਉਹਨੂੰ ਲੋੜ ਹੋਊਗੀ ਰੂਮ ਦੀ, ਹੋਟਲ ਦੇਖਦੇ ਨਾ ਉਹਨੂੰ, ਉਹ ਜਾਊ ਨਾ ਹੋਟਲ 'ਚ ਆਪਣੇ ਆਪ। ਤੁਸੀਂ ਕੁੱਟੋ ਫੜ ਫੜ ਕੇ ਹੋਟਲ ਹੀ ਖਾਂਦਾ ਉਹਨਾਂ ਨੂੰ। ਇੱਥੇ ਰਹਿਣਾ ਜਾਈ ਨਾ ਕਿਤੇ ਬੰਦੇ ਨੂੰ ਦੱਸਦਾ ਮੈਂ।
ਤੁਸੀਂ
ਇੱਥੇ ਬਾਹਰ ਅੰਦਰ ਬਾਹਰ ਚੱਲ ਅੰਦਰ ਬਹਿ, ਉੱਥੇ ਬਹਿ ਜਾ, ਪਖੰਡ ਨਾ ਕਰ।
ਚੱਲ ਅੰਦਰ ਬਹਿ,
ਤਾਂ ਤੁਸੀਂ ਪੂਰੀ ਵੀਡੀਓ ਦੇਖੀ ਆ ਕਿਸ ਤਰੀਕੇ ਦੇ ਨਾਲ ਆਸਥਾ ਦੇ ਕੇਂਦਰ ਦੇ ਵਿੱਚ ਇਹ ਜਿਹੜੇ ਆਪਣੇ ਬਿਜ਼ਨਸ ਕਰਨ ਦੇ ਲਈ ਕੋਈ ਰਿਸ਼ਤਿਆਂ ਨੂੰ ਵੀ ਨਹੀਂ ਦੇਖਦੇ, ਰਿਸ਼ਤੇ ਇਨਸਾਨੀਅਤ ਕੁਝ ਵੀ ਨਹੀਂ ਹੈ ਇਹਨਾਂ ਦੇ ਲਈ, ਸਿਰਫ ਔਰ ਸਿਰਫ ਕਹਿੰਦੇ ਆ ਜਾਓ ਸਾਡੇ ਹੋਟਲ ਦੇ ਵਿੱਚ ਆ ਜਾਓ। ਤਾਂ ਇਹ ਇੱਕ ਭੈਣ ਭਾਈ ਦੇ ਪਵਿੱਤਰ ਰਿਸ਼ਤੇ ਨੂੰ ਵੀ ਜਿਹੜੇ ਆ ਦਾਗ ਲਾਉਂਦੇ ਨੇ। ਹੋਰ ਵੀ ਕੋਈ ਰਿਸ਼ਤੇਦਾਰ ਆਪਸ ਦੇ ਵਿੱਚ ਜਦੋਂ ਕੋਈ ਜਾਂਦੇ ਨੇ ਤਾਂ ਉਹਨਾਂ ਨੂੰ ਵੀ ਇਹ ਉਸੇ ਨਜ਼ਰੀਏ ਨਾਲ ਦੇਖਦੇ ਨੇ ਜਿਸ ਨਜ਼ਰੀਏ ਦੇ ਨਾਲ ਜਿਹੋ ਜਿਹੇ ਲੋਕ ਇਹਨਾਂ ਦੇ ਹੋਟਲਾਂ ਦੇ ਵਿੱਚ ਆਉਂਦੇ ਨੇ। ਤਾਂ ਵਾਕਈ ਹੀ ਥਾਂ ਦਾ ਦੇਖ ਲੈਣੀ ਚਾਹੀਦੀ ਆ ਕਿ ਕਿਹੜੀ ਥਾਂ ਦੇ ਉੱਤੇ ਆ, ਉੱਥੇ ਸੱਚੇ ਮਨ ਦੇ ਨਾਲ ਲੋਕ ਆਸਥਾ ਦੇ ਕੇਂਦਰ ਦੇ ਵਿੱਚ, ਗੁਰੂ ਘਰ ਦੇ ਵਿੱਚ, ਸ੍ਰੀ ਦਰਬਾਰ ਸਾਹਿਬ ਦੇ ਵਿੱਚ ਨਤਮਸਤਕ ਹੋਣ ਦੇ ਲਈ ਆਉਂਦੇ ਨੇ। ਤਾਂ ਆਪਾਂ ਵਾਕਈ ਹੀ ਅਜਿਹੀਆਂ ਗੱਲਾਂ, ਅਜਿਹੀਆਂ ਚੀਜ਼ਾਂ ਜਿਹੜੀਆਂ ਸਮਾਜ ਨੂੰ ਸ਼ਰਮਸਾਰ ਜ਼ਰੂਰ ਕਰ ਦਿੰਦੀਆਂ ਨੇ।